ਪੰਜਾਬੀਓ, ਤੁਹਾਨੂੰ ਕੀ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਅਫੀਮ, ਭੁੱਕੀ ਅਤੇ ਡੋਡਿਆਂ ਦੀ ਖੇਤੀ ਹੋਣੀ ਲਾਜ਼ਮੀ ਹੈ ਤਾਂ ਜੋ ਪੰਜਾਬ ਦੇ ਨੌਜਵਾਨਾਂ ਨੂੰ ਚਿੱਟੇ ਦੀ ਮਾਰ ਤੋਂ ਬਚਾਇਆ ਜਾ ਸਕੇ? ਤੁਹਾਡੇ ਕੀ ਵਿਚਾਰ ਹਨ, ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੇ ਕਰਨਾ। ਜੇਕਰ ਤੁਸੀਂ ਹੱਕ 'ਚ ਹੋ ਕਿ ਪੰਜਾਬ ਦੇ ਖੇਤਾਂ ਦੇ ਵਿੱਚ ਹੋਣੀ ਚਾਹੀਦੀ ਹੈ ਅਫੀਮ, ਭੁੱਕੀ ਅਤੇ ਡੋਡਿਆਂ ਦੀ ਖੇਤੀ, ਜੋ ਮੈਂ ਨਹੀਂ ਕਹਿ ਰਿਹਾ, ਕਹਿ ਰਿਹਾ ਏ ਪੰਜਾਬ ਪ੍ਰਦੇਸ਼ ਕਾਂਗਰਸ ਦੇ ਲੀਡਰ ਰਾਜਾ ਵੜਿੰਗ ਜੀ। ਉਹਨਾਂ ਨੇ ਸ਼ਰੇਆਮ ਕਹਿ ਦਿੱਤਾ ਹੈ ਕਿ ਜੇਕਰ ਪੰਜਾਬ ਦੇ ਲੋਕਾਂ ਨੂੰ ਬਚਾਉਣਾ ਹੈ ਤੇ ਪੰਜਾਬ ਦੇ ਵਿੱਚ ਅਫੀਮ, ਭੁੱਕੀ ਅਤੇ ਡੋਡਿਆਂ ਦੀ ਖੇਤੀ ਹੋਣੀ ਬਹੁਤ ਜ਼ਰੂਰੀ ਹੈ, ਤਾਂ ਜੋ ਸਿੰਥੈਟਿਕ ਨਸ਼ਿਆਂ ਦੀ ਥਾਂ ਤੇ ਪੰਜਾਬ ਦੇ ਲੋਕਾਂ ਨੂੰ ਉਹਨਾਂ ਦੇ ਜਿਹੜੇ ਬੇਸਿਕ ਨਸ਼ੇ ਆ, ਉਹਨਾਂ ਦੇ ਨਾਲ ਜੋੜਿਆ ਜਾ ਸਕੇ। ਉਹਨਾਂ ਨੇ ਇਹ ਵੀ ਕਿਹਾ ਕਿ ਉਹ ਕਿਸੇ ਵੀ ਨਸ਼ੇ ਦੇ ਹੱਕ ਦੇ ਵਿੱਚ ਨਹੀਂ ਨੇ, ਪਰ ਜੇਕਰ ਪੰਜਾਬ ਦੇ ਲੋਕਾਂ ਅਤੇ ਉਹਨਾਂ ਦੀ ਜਵਾਨੀ ਨੂੰ ਬਚਾਉਣਾ ਹੈ ਤਾਂ ਇਹ ਬਹੁਤ ਜ਼ਰੂਰੀ ਕਦਮ ਹੈ, ਉਹ ਚੁੱਕਣਾ ਚਾਹੀਦਾ। ਬਾਕੀ ਤੁਸੀਂ ਆਪ ਸੁਣ ਲਓ ਰਾਜਾ ਵੜਿੰਗ ਜੀ ਨੇ ਹੋਰ ਕੀ ਕਿਹਾ ਏ।
12 ਵਰ੍ਹੇ ਪਹਿਲਾਂ 7 ਸਾਲ ਕਾਂਗਰਸ ਨੇ ਰਾਜ ਕੀਤਾ ਤੇ ਸਿਲੰਡਰ ਦਾ ਭਾਅ ਸੀ 350 ਰੁਪਿਆ। ਆ ਮਾਂ ਦਾ ਸ਼ੇਰ ਮੋਦੀ ਆਇਆ, 12 ਸਾਲਾਂ 'ਚ ਹੀ ਇਹਨੇ ਮਾਂ ਦੇ ਸ਼ੇਰ ਨੇ, ਅਸੀਂ 60 ਸਾਲਾਂ 'ਚ 350 ਲੈ ਕੇ ਆਏ ਸਰਦਾਰ ਸਾਹਿਬ, ਤੇ 12 ਸਾਲਾਂ 'ਚ 1250, 400 ਰੁਪਏ ਦਾ ਡੀਏਪੀ ਦਾ ਗੱਟਾ ਹੁੰਦਾ ਸੀ ਮਨਮੋਹਨ ਸਿੰਘ ਦੇ ਰਾਜ। ਅੱਜ ਡੀਏਪੀ ਮਿਲਦੀ ਨਹੀਂ ਤੇ 1600 ਰੁਪਏ ਡੀਏਪੀ ਦੇ ਗੱਟੇ ਦਾ ਭਾਅ ਹੈ। ਅੱਜ ਤੋਂ 12 ਸਾਲ ਪਹਿਲਾਂ 45 ਰੁਪਏ ਡੀਜ਼ਲ ਹੁੰਦਾ ਸੀ, 52 ਰੁਪਏ ਪੈਟਰੋਲ ਹੁੰਦਾ ਸੀ, ਅੱਜ 100 ਰੁਪਏ ਤੋਂ ਉੱਤੇ ਹੈ। ਖੰਡ, ਚਾਹ ਪੱਤੀ, ਤੇਲ, ਸਰੋਂ ਦਾ ਤੇਲ, ਤੁਹਾਨੂੰ ਪਤਾ ਹੀ ਨਹੀਂ ਲੱਗ ਰਿਹਾ ਤੁਹਾਡੇ ਨਾਲ ਹੋ ਕੀ ਰਿਹਾ ਹੈ। ਲੋਕ ਕਹਿੰਦੇ ਬੀਜੇਪੀ ਤੇ ਸਰਕਾਰਾਂ ਚੰਗੀਆਂ, ਕਚੂੰਬਰ ਕਰਤਾ ਗਰੀਬਾਂ ਦਾ। ਜੇ ਨੌਕਰੀਆਂ ਦਿੰਦੇ ਤਾਂ ਮੁੰਡੇ ਗੈਂਗਸਟਰ ਕਾਹਨੂੰ ਬਣਦੇ, ਚੋਰ ਉਚੱਕੇ ਕਾਹਨੂੰ ਬਣਦੇ, ਨਸ਼ੇ ਕਾਹਨੂੰ ਕਰਦੇ? ਇਹ ਏਦਾਂ ਨਸ਼ਾ ਨਹੀਂ ਬੰਦ ਹੋਣਾ। ਯੁੱਧ ਨਸ਼ਿਆਂ ਵਿਰੁੱਧ ਚਲਾਤਾ, ਹੋ ਗਿਆ ਤੁਹਾਡੇ ਪਿੰਡ ਨਸ਼ਾ ਬੰਦ? ਇਹ ਨਸ਼ਾ ਨੌਕਰੀ ਲੈ ਕੇ ਆਓ, ਇਹ ਚਿੱਟੇ ਦਾ ਹੱਲ ਕੱਢੋ, ਇਹ ਸਮੈਕ ਦਾ ਹੱਲ ਕੱਢੋ। ਜਿੰਨਾ ਚਿਰ ਇਹਦਾ ਹੱਲ ਨਹੀਂ ਕੱਢਦੇ, ਇਹ ਨਸ਼ਾ ਬੰਦ ਨਹੀਂ ਹੋਏਗਾ, ਇਹਦਾ ਅਲਟਰਨੇਟਿਵ ਕੱਢਣਾ ਪਏਗਾ। ਮੈਂ ਸੋਚ ਵਿਚਾਰ ਕੇ ਇਹਦੇ ਤੇ ਕੰਮ ਕਰ ਰਿਹਾ। ਆਉਣ ਵਾਲੇ ਦਿਨਾਂ 'ਚ ਸਰਕਾਰ ਅਗਰ ਕਾਂਗਰਸ ਪਾਰਟੀ ਦੀ ਆਈ ਤੇ ਅਸੀਂ ਆਪਦੀ ਨੀਤੀ ਦੇਵਾਂਗੇ ਕਿ ਚਿੱਟੇ ਤੋਂ, ਕੈਪਸੂਲਾਂ ਤੋਂ, ਟੀਕੇ ਤੋਂ, ਸਮੈਕ ਤੋਂ ਕਿਵੇਂ ਬਚਿਆ ਜਾ ਸਕਦਾ ਹੈ। ਇੱਕ ਤਾਂ ਨੌਕਰੀਆਂ ਦੇਣੀਆਂ ਪੈਣਗੀਆਂ ਤੇ ਦੂਜਾ ਇਹਦਾ ਅਲਟਰਨੇਟਿਵ ਨਸ਼ਾ ਦੇਣਾ ਪਏਗਾ, ਅਫੀਮ ਜਾਂ ਭੁੱਕੀ, ਕਿਉਂਕਿ ਜਿਹੜਾ ਚਿੱਟਾ ਖਾਂਦਾ ਹੈ, ਜਿਹੜਾ ਸਮੈਕ ਪੀਂਦਾ ਹੈ, ਜਿਹੜਾ ਟੀਕਾ ਲਾਉਂਦਾ ਹੈ, ਉਹ 2.5 ਤੋਂ 3 ਸਾਲਾਂ 'ਚ ਮਰ ਜਾਂਦਾ ਹੈ। ਲੇਕਿਨ ਜਿਹੜਾ ਭੁੱਕੀ ਤੇ ਅਫੀਮ ਖਾਂਦਾ ਹੈ, ਉਹ 40 ਸਾਲ ਉਹਨੂੰ ਕੁਝ ਨਹੀਂ ਹੁੰਦਾ, ਉਹ ਮਰਦਾ ਨਹੀਂ ਹੈ। ਸਾਨੂੰ ਆਪਦੇ ਬੱਚਿਆਂ ਦੀਆਂ ਅਗਰ ਜਾਨਾਂ ਬਚਾਉਣੀਆਂ ਹੈ ਤੇ ਸਾਨੂੰ ਇਹਦਾ ਹੱਲ ਕੱਢਣਾ ਪਏਗਾ। ਛੱਡੀ ਤਾਂ ਚਾਹ ਨਹੀਂ ਜਾਂਦੀ, ਆ ਬਜ਼ੁਰਗ ਭੈਣਾਂ ਨੂੰ ਕਹਿ ਦਿਓ ਵੀ ਚਾਹ ਨਹੀਂ ਪੀਣੀ, ਤੜਕੇ ਕਹਿਣੀ ਨਾ ਭਾਈ, ਚਾਹ ਤੋਂ ਬਿਨਾਂ ਤਾਂ ਉੱਠਿਆ ਨਹੀਂ ਜਾਂਦਾ। ਚਾਹ ਇੱਕ ਨਸ਼ਾ ਹੈ। ਜੇ ਤੁਸੀਂ ਚਾਹ ਨਹੀਂ ਛੱਡ ਸਕਦੀਆਂ, ਜਿਹੜਾ ਚਿੱਟਾ ਤੇ ਕੈਪਸੂਲ ਖਾਂਦਾ ਉਹ ਕਿੱਦਾਂ ਛੱਡੇ? ਜੇ ਉਹਨੂੰ ਉਹਦਾ ਬਦਲਾਵ ਹੱਲ ਨਾ ਦਿੱਤਾ ਤਾਂ ਫਿਰ ਕੰਮ ਚੱਲੇਗਾ ਨਹੀਂ। ਮੈਂ ਹਰ ਨਸ਼ੇ ਦਾ ਵਿਰੋਧੀ ਹਾਂ। ਮੈਂ ਤਾਂ ਅੰਡਾ ਵੀ ਮੀਟ ਨਹੀਂ ਖਾਂਦਾ, ਸ਼ਰਾਬ ਨਹੀਂ ਪੀਂਦਾ, ਲੇਕਿਨ ਅਗਰ ਬੰਦਿਆਂ ਨੂੰ ਬਚਾਉਣਾ ਹੈ ਤਾਂ ਉਹਨੂੰ ਤੁਹਾਡਾ ਘੱਟ ਘਾਤਕ ਨਸ਼ਾ, ਜਿਹੜਾ ਜਾਨਲੇਵਾ ਨਸ਼ਾ ਨਹੀਂ ਹੈ, ਪਹਿਲਾਂ ਬੰਦੇ ਨੂੰ ਜਿਹੜਾ ਮਾਰਦਾ ਨਸ਼ਾ ਉਹਦੇ ਤੋਂ ਘੱਟ ਮਾਰੂ ਨਸ਼ੇ ਤੇ ਤਬਦੀਲ ਕਰਨਾ ਪਏਗਾ, ਫੇਰ ਉਹਨੂੰ ਕੱਢਣਾ ਪਏਗਾ ਨਸ਼ੇ ਤੋਂ। ਨਹੀਂ ਇਹਨੂੰ ਕੋਈ ਨਹੀਂ ਖਤਮ ਕਰ ਸਕਦਾ।